ਹਾਂ, ਧਰਨੇ ਹੀ ਲਾਉਣੇ ਆ ਫਿਰ।
ਧਰਨੇ ਹੀ ਲਾਉਣੇ ਹੁਣ ਅਸੀਂ ਤਾਂ।
ਤੇ ਜਦੋਂ ਵੋਟਾਂ ਲੈਣ ਆਏ?
ਵੋਟਾਂ ਲਾਉਣਾ ਫਿਰ ਹੁਣ ਪਹਿਲਾਂ ਫਸ ਗਏ।
ਹਾਂਜੀ।
ਉਦੋਂ ਕੁੰਡਣ ਚੱਕਾਂਗੇ ਅੱਗ ਵਾਲੇ।
ਅੱਗ ਵਾਲੇ?
ਹਾਂ, ਅੱਗ ਚੱਕਾਂਗੇ।
ਕੀ ਗੱਲ ਆ? ਇੰਨਾ ਸੱਤ ਗਈ?
ਸਸਣਾ ਹੀ ਆ। ਬੱਚੇ ਮੇਰੇ ਪਹਿਲਾਂ ਮੁੱਕ ਗਿਆ ਸੀਗਾ, ਹੂੰ ਦੂਜਾ ਬੱਚਾ ਮੇਰਾ ਬਾਹਰ ਗਿਆ, ਉਹਦਾ ਲਾਪਤਾ। ਦੱਸ, ਐ- ਐਡਾ ਕੁ ਮੇਰਾ ਪੋਤਾ ਜਿਹਨੂੰ ਮੈਂ ਪਾਲਦੀ ਆ, ਤੇ ਸਰਕਾਰ ਨੂੰ ਮੈਂ ਕੀ ਰੋਣਾ ਜਿਹਨੇ ਦੁੱਧ ਦੀ ਬਾਂਹ ਨਹੀਂ ਫੜਨੀ।
ਚੰਦਬਾਜੇ ਦੇ ਵਿੱਚ ਜੀ ਹੈਗਾ, ਉੱਥੇ ਸ਼ਰਾਬ ਵਿਕਦੀ ਹੈ। ਕਿਉਂ ਉੱਥੇ ਗੁਰਦੁਆਰਾ ਸਾਹਿਬ ਜਾਂਦੀਆਂ ਕੁੜੀਆਂ ਸਾਰੀਆਂ, ਅਤੇ ਉਹਨਾਂ ਨੂੰ ਮੈਂ ਵਾਰ ਵਾਰ ਕਹਿੰਦੀ ਹਾਂ ਵੀ ਤੁਸੀਂ ਹਾਤਾ ਚੱਕ ਦਿਓ, ਭੈੜਾ ਲੱਗਦਾ ਵੀ ਕੁੜੀਆਂ ਜਾਂਦੀਆਂ ਉੱਥੇ, ਕੋਈ ਨਾ ਕੋਈ ਗਾਲ ਕੱਢਦਾ ਪੀ ਕੇ, ਕੋਈ ਕਿਵੇਂ ਕਿਵੇਂ, ਉਹ ਵੀ ਨਹੀਂ ਬੰਦ ਕੀਤਾ ਗਾ।
ਤਾਂ ਵੋਟਾਂ ਫਿਰ ਹੁਣ ਆਉਣਗੇ ਤਾਂ ਮਰਨਗੇ, ਕਹਿਣਗੇ ਬੀਬੀਓ ਵੋਟਾਂ ਪਾ ਦਿਓ, ਤੁਹਾਨੂੰ ਆਹ ਮਿਲਣੇ ਆ, ਉਹ ਮਿਲਣੇ ਆ, ਪੱਚੀ ਸੌ ਪੈਨਸ਼ਨ ਕੰਦਰਾ, ਗਿਆਰਾਂ ਸੌ ਬਾਰਾਂ ਸੌ ਰੁਪਇਆ ਸਾਨੂੰ ਅਸੀਂ ਰਸੋਈ ਖਰਚਾ ਦੇਣਾ। ਤੇ ਸਾਲ ਹੋ ਗਿਆ, ਦੋ ਸਾਲ ਭਗਵੰਤ ਮਾਨ ਨੂੰ, ਤਾਂ ਅੱਜ ਲੈ ਤੇ ਇੱਕ ਪੰਜੀ ਵੀ ਨਹੀਂ ਆਇਆ।
ਪਿੰਡਾਂ ਦੇ ਵਿੱਚ ਘੜੰਮ ਚੌਧਰੀ ਆਉਂਦੇ ਵੋਟਾਂ ਲੈਣ ਵੀ ਹਾਂਜੀ ਸਾਨੂੰ ਵੋਟਾਂ ਪਾਓ, ਮੈਂ ਤੁਹਾਨੂੰ ਉਹ ਕਰ ਦੂੰ, ਜੋ ਕਰ ਦੂੰ। ਅੱਜ ਤੀਕ ਤਾਂ ਕਿਸੇ ਘੜੰਮ ਚੌਧਰੀ ਨੇ ਕਿਸੇ ਦਾ ਕੋਈ ਹੱਲ ਨਹੀਂ ਕੀਤਾ ਗਾ। ਉਹਨਾਂ ਦਾ ਨਸ਼ਾ ਨਹੀਂ ਬੰਦ ਕੀਤਾ, ਨਸ਼ਾ ਸਗੋਂ ਦੀ ਵਧਾ ਤਾ, ਗੋਲੀਆਂ ਚਲਾ ਤੀਆਂ ਗੋਲੀਆਂ। ਹੁਣ ਕਹਿੰਦੇ ਹੁਣ ਰੂਲ ਹੀ ਹੋਰ ਬਣਾ ਲਿਆ, ਕਾਰਡ ਬਣਾ ਲਓ, ਕਾਰਡ ਦੇ ਉੱਤੇ ਗੋਲੀਆਂ ਲਿਆਓ, ਪੰਦਰਾਂ ਸੌ ਦਿਓ ਅਤੇ ਗੋਲੀਆਂ ਲੈ ਕੇ ਆਓ। ਇਹ ਕਾਰਡ ਕੋਈ ਮਾਫ ਨਸ਼ਾ ਛੁਡਾਊ ਕੇਂਦਰ ਨਹੀਂ ਬਣਿਆ, ਨਸ਼ਾ ਚੜਾਊ ਕੇਂਦਰ ਬਣਿਆ ਗਾ ਵੀ ਨਸ਼ੇ ਲਾ ਲਓ ਅਤੇ ਵਧੀਆ ਆਪਦੀ ਜ਼ਿੰਦਗੀ ਬਣਾ।
ਭੈਣੇ, ਕੀ ਗੱਲ ਹੈ, ਕਿਉਂ ਧਰਨਾ ਲਾਇਆ?
ਵੀਰੇ, ਸਾਡੀਆਂ ਮੰਗਾਂ ਸੀਗੀਆਂ ਪੰਜ, ਪੰਜਾਂ ਮੰਗਾਂ ਦੇ ਵਿੱਚੋਂ ਇੱਕ ਮੰਗ ਵੀ ਨਹੀਂ ਪੂਰੀ ਕੀਤੀ ਇਹਨਾਂ ਨੇ। ਪਹਿਲੀ ਮੰਗ ਤਾਂ ਸਾਡੀ ਇਹ ਆ ਕਿ ਸਾਡਾ ਸਾਲ ਭ ਸਾਲ ਦਾ ਕੰਮ ਕੀ ਨਰੇਗਾ ਦਾ ਦਿੱਤਾ ਜਾਵੇ, ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ। ਅਤੇ ਦੂਜੀ ਮੰਗ ਸਾਡੀ ਇਹ ਆ ਗਈ ਕਿ ਦੂਜਾ ਨਹੀਂ ਡਿਪੂ ਆਹ ਡਿਪੂਆਂ ਦੇ ਉੱਤੇ ਕਣਕ ਕਣਕ ਦੇ ਬਜਾਏ ਸਾਰਾ ਦਿੱਤਾ ਜਾਵੇ। ਫਿਰ ਤੀਜੀ ਮੰਗ ਇਹ ਸਾਡੀ ਫਾਈਨੈਂਸ ਕੰਪਨੀਆਂ ਦੇ ਲੋਨ ਜਿਹੜੇ ਕਰਜ਼ੇ ਚੱਕੇ ਹੋਏ ਹੈਗੇ ਅਤੇ ਬੀਬੀਆਂ ਵਿਚਾਰੀਆਂ ਬਹੁਤ ਔਖੀਆਂ ਨਹੀਂ ਭਰ ਸਕਦੀਆਂ, ਜਿਨ੍ਹਾਂ ਦੇ ਘਰੇ ਬਿਮਾਰੀ ਬਿਮਾਰ ਮਰੀਜ਼ ਕੋਈ ਬੈਠਾ ਹੋਇਆ ਗਾ ਅਤੇ ਉਹਨਾਂ ਦੇ ਵੀ ਲੋਨ ਮਾਫ ਕੀਤੇ ਜਾਣ। ਭਗਵੰਤ ਮਾਨ ਤਾਂ ਕਹਿੰਦਾ ਸੀ ਕਿ ਮੈਂ ਲੋਨ ਮਾਫ ਕਰ ਦੂੰਗਾ, ਮੈਂ ਤਾਂ ਨਹੀਂ ਕਹਿੰਦੀ ਕੋਈ ਵੀ ਲੋਨ ਮਾਫ ਕੀਤੇ, ਰੋਟੀ ਮਸਾਂ ਪੱਕਦੀ, ਕਿਸ਼ਤਾਂ ਕਿੱਥੋਂ ਭਰ ਦੇਣਗੇ। ਅਤੇ ਤੀਜੀ ਗੱਲ ਇਹ ਕਿ ਕਹਿੰਦਾ ਸੀ ਪੂਰੇ ਸਾਲ ਦਾ ਕੰਮ ਦੇਊਂਗਾ, ਕੰਮ ਇਹਨਾਂ ਨੇ ਪੂਰੇ ਸਾਲ ਦਾ ਕਿ ਇਹਨਾਂ ਨੇ ਤਾਂ ਜਿਹੜਾ ਛੀਆਂ ਛੀਆਂ ਦਿਨਾਂ ਦਾ ਆਉਂਦਾ ਸੀ ਉਹ ਵੀ ਖੋਹਿਆ ਗਿਆ ਗਾ। ਅਤੇ ਚੌਥੀ ਮੰਗ ਇਹ ਆ ਸਾਡੀ ਕਿ ਸਾਡੇ ਜਿੰਨੀਆਂ ਵੀ ਸਾਨੂੰ ਹਜ਼ਾਰ ਰੁਪਈਆ ਕਹਿੰਦਾ ਸੀ ਹਜ਼ਾਰ ਰੁਪਈਆ ਦਿੱਤਾ ਜਾਊਗਾ ਰਸੋਈ ਦਾ, ਸਾਨੂੰ ਤਾਂ ਇੱਕ ਰੁਪਈਆ ਵੀ ਨਹੀਂ ਲਾ ਕੇ ਕਹਿੰਦਾ ਮੈਂ ਤੁਹਾਡੀ ਪੱਚੀ ਸੌ ਰੁਪਈਆ ਪੈਨਸ਼ਨ ਕਰੂੰਗਾ, ਪੱਚੀ ਸੌ ਕੀ ਸਾਡੀ ਤਾਂ ਪੰਦਰਾਂ ਸੌ ਵੀ ਉਹ ਵੀ ਕਿਤੇ ਆਉਂਦੀ ਆ, ਕਈਆਂ ਦੀ ਕਿਤੇ ਨਹੀਂ ਆਉਂਦੀ ਗੀ। ਇਹ ਸਰਕਾਰ ਹੈ, ਸਰਕਾਰ ਨਹੀਂ, ਇਹ ਤਾਂ ਖੂਨ ਚੂਸਣੀ ਜੋਕ ਆ ਗਈ। ਕਿ ਮੈਂ ਤਾਂ ਇਹ ਕਹਿੰਦੀ ਹਾਂ ਕਿ ਵੀ ਆਪਦੀਆਂ ਭੈਣਾਂ ਨੂੰ ਇਹੀ ਕਹਿੰਦੀ ਤੁਸੀਂ ਜਾਗਰਤ ਹੋ, ਇੱਕ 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 ਜੁੱਟ ਹੋ ਜਾਓ, ਕਿਉਂਕਿ ਆਪਾਂ ਏਕਾ ਕਰਾਂਗੇ ਤਾਂ ਆਪਾਂ ਮੰਗਾਂ ਲੈ ਸਕਦੇ, ਨਹੀਂ ਜੇ ਆਪਾਂ ਏਕਾ ਨਾ ਕਰਾਂਗੇ ਤਾਂ ਮੰਗਾਂ ਨਹੀਂ ਲੈ ਸਕਦੇ। ਕਿ ਜਿਹੜੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ ਆਉਂਦੇ ਵੋਟਾਂ ਲੈਣ ਵੀ ਹਾਂਜੀ ਸਾਨੂੰ ਵੋਟਾਂ ਪਾਓ, ਮੈਂ ਤੁਹਾਨੂੰ ਉਹ ਕਰ ਦੂੰ, ਜੋ ਕਰ ਦੂੰ। ਅੱਜ ਤੀਕ ਤਾਂ ਕਿਸੇ ਘੜੰਮ ਚੌਧਰੀ ਨੇ ਕਿਸੇ ਦਾ ਕੋਈ ਹੱਲ ਨਹੀਂ ਕੀਤਾ ਗਾ। ਪੈਸਿਆਂ ਦੇ ਨਾਲ ਹੀ ਆ, ਪੈਸਾ ਦੇਵਾਂਗੇ ਤਾਂ ਹੱਲ ਹੋਣਗੇ, ਨਹੀਂ ਤਾਂ ਨਹੀਂ ਹੋਣਗੇ। ਦੱਸੋ, ਗਰੀਬਾਂ ਦੀ ਰੋਟੀ ਮਸਾਂ ਪੱਕਦੀ ਆ। ਅੱਗੇ ਨਰਮਾ ਬੁੜੀਆਂ ਚੋਦੀਆਂ ਸੀਗੀਆਂ ਅਤੇ ਆਪਦਾ ਟਾਈਮ ਪਾਸ ਕਰ, ਹੁਣ ਤਾਂ ਨਰਮੇ ਵੀ ਨਹੀਂ ਹੈਗੇ ਗੇ। ਬਾਕੀ ਸਾਡੀ ਇੱਕ ਮੰਗ ਹੋਰ ਆ ਗਈ ਅਤੇ ਵੀ ਅਸੀਂ ਦਿਹਾ ਦਿਹਾੜੀਦਾਰ ਬੰਦੇ ਹੈਗੇ ਆਗੇ ਅਤੇ ਸਾਡੀਆਂ ਜਾਂ ਤਾਂ ਸਾਡੇ ਲੋਨ ਮਾਫ ਕਰਦੇ, ਨਹੀਂ ਤਾਂ ਅਸੀਂ ਜਿੰਨਾ ਅੱਜ ਰਸ਼ ਇਹ ਤੋਂ ਵੱਧ ਰਸ਼ ਕਰਕੇ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਾਂਗੇ। ਬਾਕੀ ਭਗਵੰਤ ਮਾਨ ਨੇ ਅੱਠ ਮੀਟਿੰਗਾਂ ਰੱਖੀਆਂ ਸੀਗੀਆਂ, ਅੱਠਾਂ ਮੀਟਿੰਗਾਂ 'ਚੋਂ ਸਾਡੀ ਕੋਈ ਵੀ ਨਹੀਂ ਮੀਟਿੰਗ ਕੀਤੀ। ਕਿਉਂ ਭਗਵੰਤ ਮਾਨ ਨੂੰ ਹੁਣ ਦੂਜਾ ਨਹੀਂ ਮੁਸ਼ਕ ਆਉਂਦਾ ਸਾਡੇ ਦੇ ਵਿੱਚੋਂ? ਪਹਿਲਾਂ ਤਾਂ ਮੁਸ਼ਕ ਨਹੀਂ ਆਇਆ ਸੀ ਜਦੋਂ ਸਾਡੇ ਤੋਂ ਵੋਟਾਂ ਲੈਣੀਆਂ ਸੀ, ਹੁਣ ਸਾਡੇ 'ਚੋਂ ਜ਼ਿਆਦਾ ਮੁਸ਼ਕ ਆਉਂਦਾ। ਕੀ ਗੱਲ, ਅਸੀਂ ਗਰੀਬ ਕਰਕੇ ਆਂਗੇ? ਅਮੀਰਾਂ ਦੀਆਂ ਤਾਂ ਹਰ ਇੱਕ ਮੰਗਾਂ ਪੂਰੀਆਂ ਕਰੀ ਜਾਂਦੇ, ਗਰੀਬਾਂ ਦੀਆਂ ਕਿਉਂ ਨਹੀਂ ਕਰਦੇ? ਸਾਨੂੰ ਪਲਾਟ ਰੂੜੀ ਸੁੱਟਣ ਨੂੰ ਥਾਂ ਨਹੀਂ ਹੈਗੇ, ਸਾਨੂੰ ਪਲਾਟ ਦੇਣਗਾ। ਉਦੋਂ ਤਾਂ ਕਹਿੰਦੇ ਸੀ ਤੁਹਾਨੂੰ ਪੰਜ ਪੰਜ ਮਰਲੇ ਦੇਵਾਂਗੇ, ਪੰਜ ਪੰਜ ਮਰਲੇ ਕੀ, ਸਾਡੇ ਕੋਲ ਤਾਂ ਰੂੜੀ ਸੁੱਟਣ ਨੂੰ ਥਾਂ ਨਹੀਂ ਹੈਗਾ। ਅੱਜ ਕੱਲ੍ਹ ਬੀਬੀਆਂ ਸਾਰੀਆਂ ਵਿਚਾਰੀਆਂ ਰਾਹਾਂ 'ਚ ਸੱਟ ਸੱਟ ਆਉਂਦੇ, ਉਹ ਫਿਰ ਜ਼ਿਮੀਂਦਾਰ ਗਲ ਪੈਂਦੇ, ਤੁਸੀਂ ਸਾਡੇ ਖੇਤਾਂ ਦੇ ਬਰਾਬਰ ਸੱਟ ਜਾਂਦੇ ਆ। ਦੱਸੋ ਹੁਣ ਸਾਨੂੰ ਪਲਾਟ ਨਹੀਂ ਹੈਗੇ ਤਾਂ ਅਸੀਂ ਕਰਾਂਗੇ ਕੀ?
ਤੇ ਭੈਣੇ, ਤੂੰ ਬੀਬੀਆਂ ਨੂੰ ਜਿਹੜਾ ਕਿਹਾ ਕਿ ਵੀ ਇੱਕ ਹੋਣ ਦੀ ਗੱਲ ਆ, ਇੱਕ ਹੋ ਕੇ ਸਾਰੀਆਂ ਇਕੱਠੀਆਂ ਹੋਣ, ਤਾਂ ਭੈਣਾਂ ਪਹਿਲਾਂ ਇਕੱਠੀਆਂ ਹੋ ਕੇ ਵੋਟਾਂ ਪਾਈਆਂ ਸੀ, ਭਗਵੰਤ ਮਾਨ ਦੀ ਸਰਕਾਰ ਬਣਾਈ।
ਉਹ ਸਾਨੂੰ ਕੀ ਪਤਾ ਸੀ ਜੀ, ਅਸੀਂ ਤਾਂ ਉਲਝਾ 'ਚ ਇੱਕ ਜੰਜਾਲ 'ਚ ਫਸ ਗਏ। ਅਸੀਂ ਕਿਹਾ ਕੀ ਆ, ਇਹ ਸਰਕਾਰ ਬਣੂਗੀ ਤਾਂ ਆਪਣਾ ਬਦਲਾਅ ਵੀ ਆ ਜਾਊਗਾ। ਮੈਨੂੰ ਤਾਂ ਨਹੀਂ ਲੱਗਦਾ ਸਾਡਾ ਕੋਈ ਵੀ ਨਹੀਂ ਜੀ, ਕੋਈ ਬਦਲਾਅ ਨਹੀਂ ਆਇਆ ਗਾ।
ਬਦਲਾਵ ਆਇਆ ਨਹੀਂ?
ਪਹਿਲਾਂ ਇੱਕ ਫੀਸਾਂ ਮਾਫ਼ ਸੀ ਬੱਚਿਆਂ ਦੀਆਂ ਸਕੂਲ 'ਚ ਜਦੋਂ ਪੜ੍ਹਦੇ ਸੀ, ਹੁਣ ਤਾਂ ਫੀਸਾਂ ਵੀ ਚਾਲੂ ਕਰਤੀਆਂ ਬੱਚਿਆਂ।
ਥਾਂ ਥਾਂ ਤੇ ਬੋਰਡ ਲੱਗੇ ਆ, ਕਹਿੰਦੇ ਮੁਫਤ ਪੜ੍ਹਾਈ ਹੈ ਸਰਕਾਰੀ।
ਨਹੀਂ ਜੀ, ਕੋਈ ਨਹੀਂ ਹੈਗੀ ਪੜ੍ਹਾਈ ਗੀ। ਕਿਉਂ ਮੈਂ ਆਪ ਖੁਦ ਦਿੱਤੇ ਆ ਪੈਸੇ, ਇੱਕ ਦਾ ਪੱਚੀ ਸੌ ਦਿੱਤਾ, ਇੱਕ ਦਾ ਪੰਦਰਾਂ ਸੌ ਦਿੱਤਾ, ਇੱਕ ਦਾ ਗਿਆਰਾਂ ਸੌ। ਹੁਣ ਤਾਂ ਫੀਸਾਂ ਲੈਂਦੇ ਆ ਜੀ ਥਾਂ ਥਾਂ 'ਤੇ। ਮੈਂ ਤਾਂ ਬਹੁਤ ਆਪਦੇ ਪਿੰਡ 'ਚ ਕਿਹਾ ਸੀ ਆਪਾਂ ਵੀ ਇਕੱਠ ਕਰਕੇ ਚੱਲ ਗਏ, ਆਪਾਂ ਯੂਨੀਅਨ ਵਾਲੇ ਹੈਗੇ ਵੀ ਆਪਾਂ ਇਕੱਠ ਕਰ ਗਏ, ਉਹਨਾਂ ਕੋਲ ਫੀਸਾਂ ਮਾਫ਼ ਕਰੋ ਬੱਚਿਆਂ ਦੀਆਂ ਮਾਫ਼। ਕਹਿੰਦੇ ਕਹਿੰਦੇ ਵਜ਼ੀਫਾ ਦੇਵਾਂਗੇ, ਉਹ ਵੀ ਨਹੀਂ ਕਦੀ ਵੀ ਕੋਈ ਵਜ਼ੀਫਾ ਆਇਆ ਗਾ ਜੀ। ਅਤੇ
ਜਿਹੜੇ ਬੈਨਰ ਲੱਗੇ ਆ ਉਹ ਝੂਠੀ ਹੈ ਸਾਰੇ?
ਬਿਲਕੁਲ ਝੂਠੇ ਆ ਜੀ, ਸੱਚ ਤਾਂ ਕੋਈ ਨਹੀਂ ਇਹਨਾਂ 'ਚੋਂ ਹੋਇਆ ਅੱਜ ਤੱਕ। ਸਰਪ ਭਗਵੰਤ ਮਾਨ ਨੇ ਕੀ ਸੱਚ ਕੀਤਾ? ਕੁਛ ਵੀ ਨਹੀਂ ਕੀਤਾ ਗਾ।
ਨਸ਼ਾ ਮੁਕਤ ਹੋ ਗਿਆ, ਬੈਨਰ ਲੱਗੇ ਪਏ ਆ।
ਨਾ ਨਾ ਜੀ, ਨਸ਼ਾ ਮੁਕਤ ਕੀ ਹੋਇਆ, ਨਸ਼ਾ ਤਾਂ ਵੱਧ ਗਿਆ ਸਮਾਂ ਦੀ। ਸਾਡੇ ਚੰਦ ਬਾਜੇ ਦੇ ਵਿੱਚ ਜੀ ਹੈਗਾ, ਉੱਥੇ ਸ਼ਰਾਬ ਵਿਕਦੀ ਹੈ। ਕਿਉਂ ਉੱਥੇ ਗੁਰਦੁਆਰਾ ਸਾਹਿਬ ਜਾਂਦੀਆਂ ਕੁੜੀਆਂ ਸਾਰੀਆਂ, ਅਤੇ ਉਹਨਾਂ ਨੂੰ ਮੈਂ ਵਾਰ ਵਾਰ ਕਹਿੰਦੀ ਹਾਂ ਵੀ ਤੁਸੀਂ ਹਾਤਾ ਚੱਕ ਦਿਓ, ਭੈੜਾ ਲੱਗਦਾ ਵੀ ਕੁੜੀਆਂ ਜਾਂਦੀਆਂ ਉੱਥੇ, ਕੋਈ ਨਾ ਕੋਈ ਗਾਲ ਕੱਢਦਾ ਪੀ ਕੇ, ਕੋਈ ਕਿਵੇਂ ਕਿਵੇਂ। ਉਹ ਵੀ ਨਹੀਂ ਬੰਦ ਕੀਤਾ ਗਾ। ਵੀ ਸਾਡੇ ਪਿੰਡ ਦਾ ਸਰਪੰਚ ਕੋਲੇ ਮੈਂ ਖੁਦ ਆਪ ਗਈ ਸੀ, ਮੈਂ ਕਿਹਾ ਵੀਰੇ ਸਾਡੇ ਠੇਕਾ ਚੁਕਾ ਦਿਓ, ਉਹ ਨਹੀਂ ਕਿਸੇ ਨੇ ਵੀ ਚੁਕਾਇਆ ਗਾ।
ਹੂੰ ਇਹ ਤਾਂ ਕਹਿੰਦੇ ਸੀ ਨਸ਼ਾ ਹੀ ਬੰਦ ਕਰ ਦਾਂਗੇ।
ਨਸ਼ਾ ਬੰਦ ਨਹੀਂ ਕੀਤਾ ਜੀ, ਸਮਾਂ ਦੀ ਨਸ਼ਾ ਵਧਾ। ਜਿਹੜੇ ਵਿਚਾਰਿਆਂ ਦੇ ਘਰੇ ਰੋਟੀ ਨਹੀਂ ਪੱਕਦੀ, ਮਾਵਾਂ ਤੋਂ ਖੋਹ ਖੋਹ ਕੇ ਪੈਸੇ ਚਿੱਟੇ ਲਾਉਂਦੇ ਆ ਗਏ, ਉਹਨਾਂ ਦਾ ਨਸ਼ਾ ਨਹੀਂ ਬੰਦ ਕੀਤਾ, ਨਸ਼ਾ ਸਗੋਂ ਦੀ ਵਧਾ ਤਾ, ਗੋਲੀਆਂ ਚਲਾ ਤੀਆਂ ਗੋਲੀਆਂ। ਹੁਣ ਕਹਿੰਦੇ ਹੁਣ ਰੂਲ ਹੀ ਹੋਰ ਬਣਾ ਲਿਆ, ਕਾਰਡ ਬਣਾ ਲਓ, ਕਾਰਡ ਦੇ ਉੱਤੇ ਗੋਲੀਆਂ ਲਿਆਓ, ਪੰਦਰਾਂ ਸੌ ਦਿਓ ਅਤੇ ਗੋਲੀਆਂ ਲੈ ਕੇ ਆਓ। ਇਹ ਕਾਰਡ ਮਾਫ ਨਸ਼ਾ ਛੁਡਾਊ ਕੇਂਦਰ ਨਹੀਂ ਬਣਿਆ, ਨਸ਼ਾ ਚੜਾਊ ਕੇਂਦਰ ਬਣਿਆ ਗਾ ਵੀ ਨਸ਼ੇ ਲਾ ਲਓ ਅਤੇ ਵਧੀਆ ਆਪਦੀ ਜ਼ਿੰਦਗੀ ਬਣਾ ਲਓ।
ਹਜ਼ਾਰ ਰੁਪਈਆ ਮਿਲਣ ਲੱਗਿਆ ਬੀਬੀਆਂ ਨੂੰ?
ਨਹੀਂ ਜੀ, ਕੋਈ ਨਹੀਂ ਮਿਲਿਆ ਗਾ, ਐਵੇਂ ਝੂਠ ਬੋਲਦੀ ਆ ਸਰਕਾਰ, ਇਹ ਤਾਂ ਕੁੱਤੀ ਸਰਕਾਰ ਆ, ਸਿੱਧਾ ਹੀ ਕਹਿੰਦੀ ਆ ਜੀ। ਕੁਛ ਨਹੀਂ ਕੀਤਾ ਇਹਨੇ ਅੱਜ ਤੱਕ ਸਰਕਾਰ ਨੇ, ਕੁਛ ਵੀ ਨਹੀਂ ਕੀਤਾ। ਬਹੁਤ ਵਿਚਾਰੀਆਂ ਬੀਬੀਆਂ ਕਹਿੰਦੀਆਂ, ਹੁਣ ਮੈਂ ਤਾਂ ਕਹਿੰਦੀ ਬਸ ਮੇਰੀ ਤਾਂ ਸਰਕਾਰ ਮੰਗ।
ਕਿ
ਅੱਜ ਤਾਂ ਝੱਟ ਕਿਸੇ ਨੇ ਬਾਤ ਵੀ ਨਹੀਂ ਪੁੱਛਿਆ, ਤਾਂ ਹਜ਼ਾਰ ਹਜ਼ਾਰ ਬੀਬੀਆਂ ਨੂੰ ਕਿੱਥੋਂ ਪਾਤਾ ਹੈਂ? ਜਿਹੜਾ ਸਾਤਾ ਸੀ ਉਹ ਵੀ ਮਹਿੰਗਾਈ ਕਰਦਾ। ਹਾਂ, ਤੇ ਜਿਹੜਾ ਬਿੱਲ ਸੀ ਕਰ ਸਾਢੇ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਬਿੱਲ ਆਇਆ ਹੁਣ।
ਬਿੱਲ ਤਾਂ ਮਾਫ ਆ, ਉਹ ਤਾਂ ਥਾਂ ਥਾਂ ਤੇ ਬੋਰਡ ਲਾਈ ਬੈਠੇ ਆ ਕਹਿੰਦੇ।
ਨਹੀਂ ਨਹੀਂ, ਮਾਫ ਕੋਈ ਨਹੀਂ ਆ ਜੀ, ਇਹ ਬਸ ਹੁਣ ਜਿੱਦਾਂ ਚਿਰ ਵੋਟਾਂ ਸੀ ਉਹਨਾਂ ਚਿਰ ਬੀਬੀਆਂ ਜਿਹੜਾ ਭੈਣਾਂ ਸੀ ਉਹ ਮਾਵਾਂ ਲੱਗਦੀਆਂ।
ਏਸੀ ਤਾਂ ਨਹੀਂ ਲੱਗਿਆ ਤੇਰੇ ਕਿਤੇ ਤਾਂ ਕਿਤੇ ਬਿੱਲ ਆਉਂਦਾ ਹੋਊਗਾ?
ਲੈ ਨਾ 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 ਕੋਈ ਨਹੀਂ, ਸਾਡਾ ਤਾਂ ਪੱਖਾ ਵੀ ਹੈ ਨਹੀਂ ਤਾਂ ਏਸੀ ਕਿੱਥੋਂ ਆ ਜਾ।
ਤਕੜੇ ਤਕੜਿਆਂ ਨੂੰ ਬਿੱਲ ਮਾਫ ਹੋਇਆ, ਤੂੰ ਕਹਿੰਦੀ ਸਾਨੂੰ ਗਰੀਬਾਂ ਨੂੰ ਮਾਫ ਨਹੀਂ ਹੈਗਾ।
ਨਹੀਂ ਜੀ, ਪਹਿਲਾਂ ਜੀ ਪਹਿਲਾਂ ਮਾਫ ਸੀ ਜੀ, ਹੁਣ ਤਾਂ ਕਾਫੀ ਆਉਂਦੇ ਆ ਜੀ। ਪਹਿਲਾਂ ਜਦੋਂ ਅਸੀਂ ਮਤਲਬ ਫਾਰਮ ਭਰੇ ਸੀਗੇ ਉਦੋਂ ਤਾਂ ਵਿੱਚ ਦੀ ਕਰਤੇ ਸੀ ਮਾਫ, ਹੁਣ ਤਾਂ ਕਹਿੰਦੇ ਅਸੀਂ ਚਿੱਪ ਵਾਲੇ ਮੀਟਰ ਲਾਉਣੇ। ਸਾਡੇ ਚੰਦ ਬਾਜੇ ਦੇ ਵਿੱਚ ਅਠਾਰਾਂ ਮੀਟਰ ਸੜੇ ਹੋਏ ਆ। ਮੈਂ ਸਾਡੇ ਪਿੰਡ ਆਏ, ਕਹਿੰਦੇ ਅਸੀਂ ਮੀਟਰ ਲਾਉਣਾ ਆਉਣੇ ਆ। ਮੈਂ ਕਿਹਾ ਜੇ ਵੀ ਤੁਸੀਂ ਲਾਉਣਾ ਤਾਂ ਸਾਡੇ ਜਿਹੜੇ ਪਹਿਲਾਂ ਮੀਟਰ ਸੀ ਉਹੀ ਲੱਗਣੇ ਚਾਹੀਦੇ ਆ। ਕਹਿੰਦੇ ਨਾ ਤਾਂ ਚਿੱਪ ਵਾਲੇ। ਹੁਣ ਦੱਸੋ ਤੁਸੀਂ ਵੀ ਮੋਬਾਈਲਾਂ ਦੇ ਵਿੱਚ ਤਾਂ ਮਸਾਂ ਰੀਚਾਰਜ ਕਰਵਾਈਦਾ ਅਤੇ ਜਦੋਂ ਚਿੱਪਾਂ ਦੇ ਵਿੱਚੋਂ ਮਤਲਬ ਕਿ ਬਿੱਲ ਮੀਟਰ ਦੇ ਵਿੱਚ ਕਿੱਥੋਂ ਅਸੀਂ ਬਿੱਲ ਪਵਾ ਉਹ ਚਿੱਪ ਪਵਾ ਸਕਾਂਗੇ? ਇਹ ਮੈਂ ਕਹਿੰਦੀ ਹਾਂ ਜੀ, ਨਾ ਤਾਂ ਅਸੀਂ ਮੀਟਰ ਲਵਾਉਣੇ। ਮੈਂ ਤਾਂ ਆਪਣੀਆਂ ਭੈਣਾਂ ਨੂੰ ਕਿਹਾ ਜਦੋਂ ਕੋਈ ਮੀਟਰ ਲਾਉਣ ਆਉਂਦਾ ਇਕੱਠ ਕਰ ਲਓ ਅਤੇ ਜੁੱਤੀ ਲਾਹ ਲਓ ਅਤੇ ਜੁੱਤੀਆਂ ਨਾਲ ਸਿਰ ਕੁੱਟੋ। ਇਹ ਸਰਕਾਰ ਗੰਦੀ ਸਰਕਾਰ ਆ ਗਈ, ਕੋਈ ਸਰਕਾਰ ਨੇ ਕੁਛ ਵੀ ਨਹੀਂ ਕੀਤਾ ਗਾ।
ਕਿਵੇਂ ਹਜ਼ਾਰ ਰੁਪਇਆ
ਨਹੀਂ ਨਹੀਂ ਜੀ, ਕੁਛ ਨਹੀਂ ਮਿਲਿਆ ਗਾ।
ਕੁਛ ਨਹੀਂ ਮਿਲਿਆ?
ਨਾ ਨਾ, ਪੈਨਸ਼ਨ ਵੀ ਇੱਕ ਇੱਕ ਖਤਮ ਹੋ ਗਈ ਸਾਡੀ।
ਅੱਛਾ, ਇੱਕ ਇੱਕ ਖਤਮ ਹੋ ਗਈ ਬਿੱਲ।
ਹਾਂ, ਇੱਕ ਇੱਕ ਖਤਮ ਹੋ ਗਈ ਪੈਨਸ਼ਨ ਸਾਡੀ।
ਤੇ ਹੁਣ ਫਿਰ ਕੀ ਕਰੋਗੇ ਭਗਵੰਤ ਮਾਨ ਦਾ?
ਹੁਣ ਕੀ ਕਰਨਾ ਜੀ, ਬਸ ਹਾਂ ਹਾਂ ਹੁਣ ਰੋਵਾਂਗੇ ਉਹਨੂੰ, ਉਹਦਾ ਸਿਆਪਾ ਕਰਨ ਆਏ ਨੇ ਇੱਥੇ ਹੁਣ। ਹੋਰ ਸਾਨੂੰ ਕੁਛ ਨਹੀਂ ਮਿਲਦਾ ਗਾ।
ਹਾਂ, ਧਰਨੇ ਲਾਉਣੇ ਆ ਫਿਰ।
ਧਰਨੇ ਹੀ ਲਾਉਣੇ ਹੁਣ ਅਸੀਂ ਤਾਂ।
ਤੇ ਜਦੋਂ ਵੋਟਾਂ ਲੈਣ ਆਈ?
ਵੋਟਾਂ ਲਾਉਣਾ ਫਿਰ ਹੁਣ ਪਹਿਲਾਂ ਫਸ ਗਏ।
ਹਾਂਜੀ,
ਉਦੋਂ ਕੁੰਡਣ ਚੱਕਾਂਗੇ ਅੱਗ ਵਾਲੇ।
ਅੱਗ ਵਾਲੇ। ਕੀ ਗੱਲ ਆ, ਇੰਨਾ ਸੱਤ ਗਈ?
ਹਾਂ, ਅੱਗ ਚੱਕਾਂਗੇ, ਸਸਣਾ ਹੀ ਆ। ਬੱਚੇ ਮੇਰੇ ਪਹਿਲਾਂ ਮੁੱਕ ਗਿਆ ਸੀਗਾ, ਹੂੰ ਦੂਜਾ ਬੱਚਾ ਮੇਰਾ ਬਾਹਰ ਗਿਆ, ਉਹਦਾ ਲਾਪਤਾ। ਦੱਸ ਐਡਾ ਕੁ ਮੇਰਾ ਪੋਤਾ ਜਿਹਨੂੰ ਮੈਂ ਪਾਲਦੀ ਆ, ਤੇ ਸਰਕਾਰ ਨੂੰ ਮੈਂ ਕੀ ਰੋਣਾ ਜਿਹਨੇ ਦੁੱਧ ਦੀ ਬਾਂਹ ਨਹੀਂ ਫੜਨੀ ਹੈਂ। ਤੇ ਜਿਹੜੇ ਰੱਜੇ ਆ ਤੇ ਉਹ ਭਾਂਜਾ ਤਾਂ ਛਾਲਾਂ ਮਾਰਦੇ ਆ, ਸਾਡੇ ਲੱਗਦੇ ਸਾਲੇ ਇਹ ਜਦੋਂ ਕਿਤੇ ਦੁਖੀ ਕਿਤੇ ਬਾਂਹ ਨਾ ਫੜੀ। ਕਈਆਂ ਦੇ ਘਰ ਸੌਦਾ ਆਉਂਦਾ ਤੇ ਮੇਰੇ ਦਾਦੀ ਪੋਤੇ ਦਾ ਕਿਉਂ ਨਹੀਂ ਆਉਂਦਾ ਗਾ ਬਈ, ਕਿਉਂ ਨਹੀਂ ਆਉਂਦਾ?
ਪਹਿਲਾਂ ਤਾਂ ਕਹਿੰਦੇ ਸੀ ਆਟਾ ਦਾਲ ਘਰੇ ਆਇਆ ਕਰੂ।
ਸਾਰਾ ਕੁਛ ਹੀ ਸਾਰਾ ਕੁਛ ਆਇਆ ਕਰੂਗਾ। ਹੁਣ ਹੁਣ ਮਰਦੇ ਮੱਥੇ ਦਾ ਲੱਗਣਾ, ਫਿਰ ਚੰਦ ਵਾਜੇ ਜੇ ਪਤਾ ਨਹੀਂ ਅਸੀਂ ਕੁੱਢਣ ਖਾ ਕੇ ਆਈ ਆ। ਸਤੇ ਬਹੁਤ ਪਏ ਪੁੱਤ, ਬਹੁਤ ਸਤੇ।
ਸਾਡੇ ਪਿੰਡ ਕਰਤਾਰ ਗਿਆ, ਕਹਿੰਦਾ ਮੈਂ ਨਸ਼ਾ ਬੰਦ ਕਰਨ ਆਉਣਾ ਗਾ ਅਤੇ ਕਾਜੂ ਬਦਾਮ ਖਾ ਕੇ ਆ ਗਿਆ। ਨਸ਼ੇ ਤਾਂ ਸਾਡੇ ਉਹੀ ਚੱਲੀ ਜਾਂਦੇ ਹੈਗੇ। ਵਿਚਾਰੀਆਂ ਬੀਬੀਆਂ ਹੁਣ ਇਹਦਾ ਹਾਲ ਵੇਖ ਹੀ ਲਿਆ ਗਾ। ਇਹ ਵਿਚਾਰੀ ਬਹੁਤ ਜ਼ਿਆਦਾ ਗਰੀਬੀ ਆਈ ਹੈਗੀ, ਕਿਉਂਕਿ ਇਹਦਾ ਇੱਕ ਬੇਟਾ ਨਸ਼ਾ ਪੱਤਾ ਬਹੁਤ ਜ਼ਿਆਦਾ ਖਾਂਦਾ ਅਤੇ ਉਹਦੇ ਕਰਕੇ ਦੁਖੀ ਹੈ। ਇਹਦੇ ਇੱਕ ਬੇਟਾ ਦੀ ਡੈਥ ਹੋ ਗਈ ਸੀ, ਦੂਸਰੇ ਬੇਟਾ ਇਹਦਾ ਬਾਹਰ ਗਿਆ ਸੀ, ਉਹ ਲਾਪਤਾ ਹੀ ਆ। ਕਹਿੰਦੇ ਵੀ ਉਹਦੀ ਡੈਥ ਹੋ ਗਈ, ਉਹਨੂੰ ਨਾ ਕੋਈ ਇਹਨੂੰ ਵਿਚਾਰੀ ਨੂੰ ਦੱਸਦੇ ਆ ਨਾ ਕੋਈ ਵਾਸਤੇ। ਹੁਣ ਦੁਖੀ ਬੰਦਾ ਕੀ ਕਰੇ? ਤੁਸੀਂ ਇਕੱਲਾ ਜਾਣਾ, ਇਕੱਲਾ ਹੁਣ ਪੋਤੇ ਨੂੰ ਪਾਲੇ ਕਿ ਉਹਦੀ ਫੀਸ ਭਰੇ ਕਿ ਆਪਦਾ ਚੁੱਲ੍ਹਾ ਬਾਲੇ? ਹੁਣ ਔਖੀ ਬਹੁਤ ਜ਼ਿਆਦਾ ਹੈ ਇਹ। ਅਤੇ ਸਰਕਾਰ ਨੇ ਕੁਛ ਵੀ ਨਹੀਂ ਕੋਈ ਵੀ ਹੱਲ ਕੀਤੇ ਗੇ। ਮੈਂ ਤਾਂ ਇਹੀ ਸਰਕਾਰ ਮੂਹਰੇ ਮੰਗ ਕਰਦੀ ਹਾਂ ਕਿ ਸਾਡੀਆਂ ਜਿੰਨੀਆਂ ਵੀ ਮੰਗਾਂ, ਡੀਪੂ 'ਤੇ ਰਾਸ਼ਨ ਆਉਣਾ ਚਾਹੀਦਾ, ਪੂਰਾ ਹੀ ਪ੍ਰੋਪਰ ਹੀ ਆਉਣਾ ਚਾਹੀਦਾ। ਅੱਗੇ ਅੱਗੇ ਮਿ ਮਿੱਟੀ ਦਾ ਤੇਲ ਆਉਂਦਾ ਸੀ, ਅੱਗੇ ਘਰ ਦੇ ਸਾਰੇ ਰਾਸ਼ਨ ਕਾਰਡ ਇਕੱਠੇ ਕਰਕੇ ਮਿੱਟੀ ਦਾ ਤੇਲ ਇਕੱਠਾ ਕਰਕੇ ਕੁੜੀ ਦਾ ਵਿਆਹ ਕੀਤਾ ਜਾਂਦਾ ਸੀ ਅਤੇ ਹੁਣ ਤਾਂ ਕੁਛ ਵੀ ਨਹੀਂ ਇਹੋ ਜਿਹਾ ਹੈਗਾ। ਮਿੱਟੀ ਦਾ ਤੇਲ ਕੀ, ਜਿਹੜੀ ਤੀਹ ਕਿੱਲੋ ਕਣਕ ਆਉਂਦੀ ਸੀ ਉਹ ਪੰਜ ਕਿੱਲੋ ਹੀ ਕਰਤੀ ਸਰਕਾਰ ਨੇ। ਇਹ ਸਰਕਾਰ ਹੈਗੀ, ਘਟੀਆ ਸਰਕਾਰ ਹੈਗੀ ਜੀ।
ਨਹੀਂ, ਇਹ ਤਾਂ ਕਹਿੰਦਾ ਹੁੰਦਾ ਸੀ ਕਿ ਮਜ਼ਦੂਰਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ, ਤੇ ਮਜ਼ਦੂਰਾਂ ਦੇ ਮੁੰਡੇ ਤੁਹਾਡੇ ਨਹੀਂ ਹੈਗੇ ਉਹ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ, ਐਮ ਐਲ ਏ ਬਣਿਆ ਜਿਹੜੇ?
ਟਿਕਟਾਂ ਸਾਡੇ ਜਿਹੜਾ ਵੀ ਕੋਈ ਬਣਿਆ ਜੀ, ਕੋਈ ਉੱਥੇ ਬਣਦਾ ਮਤਲਬ ਕਿ ਪਾਰਟੀ ਵੱਲ ਹੁੰਦਾ ਉਹਦੇ ਵੱਲ ਹੀ ਹੋ ਜਾਂਦੇ ਆ। ਸਾਡੇ ਪਿੰਡ ਦੋ ਧੜੇਬਾਜ਼ੀ ਬਣੀ ਪਈ ਆ ਜੀ। ਨਰੇਗਾ ਦੇ ਕੰਮ ਸਾਡੇ ਤਿੰਨ ਤਿੰਨ ਮੇਟ ਬਣੇ ਹੋਏ ਹੈਗੇ, ਜਿਹੜਾ ਕੋਈ ਉਹਦੇ ਵੱਲ ਆਉਂਦਾ, ਕੋਈ ਕੱਸੀ ਦੇ ਕੰਮ 'ਤੇ ਲੈ ਜਾਂਦਾ, ਕੋਈ ਕਿੱਧਰ ਲੈ ਜਾਂਦਾ। ਸਾਡੇ ਤਾਂ ਪ੍ਰੋਪਰ ਕੋਈ ਚੱਲਦਾ ਹੀ ਨਹੀਂ ਪਿਆ ਗਾ। ਬਸ ਜਿਹੜੇ ਬਣ ਜਿਹੜੇ ਹੈਗੇ ਆ ਅਕਾਲੀਆਂ ਵੱਲ ਹੈਗੇ ਹੈਗੇ ਕਾਂਗਰਸ ਵੱਲ।
ਤੇ ਨੌਕਰੀ ਨਹੀਂ ਦਿੱਤੀ ਤੁਹਾਡੇ ਪਿੰਡ?
ਨਹੀਂ ਜੀ, ਮੈਂ ਹਜੇ ਤੱਕ ਤਾਂ ਕੋਈ ਵੀ ਨੌਕਰੀ ਨਹੀਂ ਮਿਲੀ ਜੀ।
ਨੌਕਰੀਆਂ ਤਾਂ ਵਾਧੂ ਦਿੱਤੀਆਂ, ਗੋਰਿਆਂ ਨੂੰ ਦਿੱਤੀਆਂ ਨੌਕਰੀਆਂ, ਤੇ ਤੁਹਾਡੇ ਪਿੰਡ ਗੋਰੇ ਕੰਮ ਨਾ ਕਰਨ।
ਨਹੀਂ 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 ਵੀਰੇ, ਕੋਈ ਨੌਕਰੀ ਨਹੀਂ ਦਿੱਤੀ। ਸਾਡੇ ਪਿੰਡ ਤਾਂ ਪਲੱਸ ਟੂ ਕਰ ਕਰਕੇ ਵਿਚਾਰੀਆਂ ਝੋਨੇ ਲਾਈ ਜਾਂਦੀਆਂ। ਮੈਂ ਖੁਦ ਹੀ ਕੀ ਮੈਂ ਆਪਣੀ ਬੇਟੀ ਦਾ ਰਜੂਮ ਦਾ ਬਣਾ ਕੇ ਸਾਰਾ ਮੈਂ ਆਪਣੇ ਪਿੰਡ ਦੇ ਸਰਪੰਚ ਨੂੰ ਫੜਾਇਆ ਵੀ ਮੇਰੀ ਬੇਟੀ ਨੂੰ ਮਤਲਬ ਕਿ ਇਹ ਇਹਦੀ ਕੋਈ ਜੋਬ, ਉਹ ਵੀ ਪਲੱਸ ਟੂ ਕੀਤੀ, ਤਿੰਨ ਮਹੀਨੇ ਦਾ ਕੋਰਸ ਕੀਤਾ, ਉਹਨੇ ਚੱਕ ਕੇ ਪਤਾ ਨਹੀਂ ਫਾਰਮ ਕਿੱਥੇ ਰੱਖਤੇ ਸੁੱਟ। ਹਾਂਜੀ, ਝੋਨਾ ਲਾਈ ਜਾਂਦੇ ਹਾਂ ਜੀ ਅਸੀਂ।
ਕਿਵੇਂ?
ਜੇ ਜਿਹੜਾ ਜਵਾਕ ਬਾਹਰ ਨਿਕਲ ਕੇ ਕੰਮ ਕਰਦੇ ਉਹਦੇ ਤਾਂ ਕਹਿੰਦੇ ਰਾਸ਼ਨ ਕੱਟਿਆ ਗਿਆ।
ਹਾਂ
ਹੈਂ, ਸਾਡੇ ਜਵਾਕਾਂ ਦੇ ਤਾਂ ਆਪ ਦੋ ਜਵਾਕਾਂ ਦੇ ਰਾਸ਼ਨ ਕੱਟਿਆ ਗਿਆ, ਤਾਂ ਗਰੀਬ ਕੀ ਕਰਨਗੇ ਫਿਰ? ਬਾਹਰ ਤਾਂ ਕਿਸੇ ਦਾ ਭਾਂਡੇ ਮਾਂਜਣਾ ਹੀ ਆ ਸਾਡੇ ਵਰਗੀਆਂ ਨੂੰ।
ਹਾਂ
ਹੂੰ ਤਾਂ ਵੋਟਾਂ ਫਿਰ ਹੁਣ ਆਉਣਗੇ ਤਾਂ ਮਰਨਗੇ, ਕਹਿਣਗੇ ਬੀਬੀਓ ਵੋਟਾਂ ਪਾ ਦਿਓ, ਤੁਹਾਨੂੰ ਆਹ ਮਿਲਣੇ ਆ, ਉਹ ਮਿਲਣੇ ਆ, ਪੱਚੀ ਸੌ ਪੈਨਸ਼ਨ ਕੰਦਰਾ, ਗਿਆਰਾਂ ਸੌ ਬਾਰਾਂ ਸੌ ਰੁਪਇਆ ਸਾਨੂੰ ਅਸੀਂ ਰਸੋਈ ਖਰਚਾ ਦੇਣਾ। ਤੇ ਸਾਲ ਹੋ ਗਿਆ, ਦੋ ਸਾਲ ਭਗਵੰਤ ਮਾਨ ਨੂੰ ਤਾਂ ਅੱਜ ਲੈ ਤੇ ਇੱਕ ਪੰਜੀ ਵੀ ਨਹੀਂ ਆਇਆ।
ਹੂੰ
ਤੇ ਉਹੀ ਕਿਸਾਨਾਂ ਨੂੰ ਦਸ ਦਸ ਹਜ਼ਾਰ ਰੁਪਇਆ ਮਿਲਦਾ, ਤਾਂ ਆਪਣਾ ਨੂੰ ਗਰੀਬਾਂ ਨੂੰ ਕੋਈ ਪੰਜੀ ਵੀ ਨਹੀਂ ਦਿੰਦੇ ਆ।
ਹੂੰ
ਤੇ ਇਹੋ ਜਿਹੀ ਸਰਕਾਰਾਂ ਨੂੰ ਅਸੀਂ ਸਾੜਨੇ ਆ ਫਿਰ।
ਹੂੰ
ਅਸੀਂ ਤਾਂ
ਹੈਂ,
ਤੇ ਇੱਕ ਗੱਲ ਹੋਰ, ਜੇਕਰ ਸਰਕਾਰ ਨੇ ਜਾਂਦੇ ਜਾਂਦੇ ਹਜ਼ਾਰ ਰੁਪਈਆ ਤੁਹਾਨੂੰ ਕਹਿ ਤਾ, ਲਾਲਚ ਦਿੱਤਾ ਵੀ ਹਜ਼ਾਰ ਰੁਪਈਆ ਦੇ ਦਾਂਗੇ ਤੇ ਵੋਟਾਂ ਪਾ ਦਿਓ, ਫੇਰ ਮਿਲ ਪਾ ਦੋਗੇ ਵੋਟਾਂ ਭਗਵੰਤ ਮਾਨ ਨੂੰ?
ਅਸੀਂ ਕੋਈ ਨਹੀਂ, ਨਾ ਨਹੀਂ ਪਾਉਂਦੇ,
ਨਹੀਂ ਨਹੀਂ ਜੀ, ਹੁਣ ਤਾਂ ਝੰਡੇ 'ਚ ਡੰਡਾ।
ਤੇ ਹਜ਼ਾਰ ਰੁਪਈਆ ਲੈ ਲਓਗੇ?
ਨਹੀਂ ਲੈਂਦੇ। ਐਸੇ ਜੇ ਸਾਡੇ ਜਵਾਕਾਂ ਦੇ ਨਾਮ ਕੱਟੇ ਪਏ, ਜਿਹੜਾ ਪੰਜ ਕਿਲੋ ਕਣਕ ਦੇ ਤੇ ਉਹ ਵੀ ਕੱਟਤੇ, ਤਾਂ ਅਸੀਂ ਕੀ ਕਰਨਗੇ ਫਿਰ?
ਤੇ ਜੇ ਨਾਮ ਚੜਾ ਤੇ ਫੇਰ ਵੋਟਾਂ ਪਾਓਗੇ ਭਗਵੰਤ ਮਾਨ ਨੂੰ?
ਹੈਂ, ਭਗਵੰਤ ਮਾਨ ਜੇ ਨਾਮ ਚੜਾਵਾ ਦੇਵੇ ਸਾਨੂੰ, ਨੌਕ ਬਿਨਾਂ ਰੁਜ਼ਗਾਰ ਵਾਲੀ ਜੇ ਕੋਈ ਝਾੜੂ ਬੋ ਕਰਦੇ ਦੇਵੇ ਨੌਕਰੀ, ਫਿਰ ਅਸੀਂ ਪਾ ਦੇਵਾਂਗੇ।
ਹੂੰ ਪਾਓਗੇ ਜਾਣੀ ਜੇ ਜਾਂਦੇ ਜਾਂਦੇ ਨੇ ਤੁਹਾਨੂੰ ਨਾਮ ਚੜਾ ਤੇ ਤੁਹਾਡੇ?
ਹਾਂ, ਤਾਂ ਦੇਵੇ ਤਾਂ ਫਾਰਮ ਭਰਾ ਕੇ ਲੈ ਗਿਆ, ਅੰਗੂਠਾ ਲਵਾ ਕੇ, ਜੇ ਬੀਬੀਆਂ ਨੂੰ ਅਸੀਂ ਨੌਕਰੀ ਦੇਵਾਂਗੇ।
ਨਹੀਂ ਨਹੀਂ ਜੀ, ਉਹ ਤਾਂ ਕਹਿੰਦੇ ਹੁੰਦੇ ਨਾ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ।
ਹਾਂਜੀ,
ਪਹਿਲਾਂ ਤਾਂ ਸਾਨੂੰ ਬਾਪੂ ਕਹਿੰਦੇ ਆ, ਜੇ ਜਿਹੜੇ ਜਿਨ੍ਹਾਂ ਦੇ ਕਦੀ ਪੈਰੀ ਹੱਥ ਨਹੀਂ ਉਹਨਾਂ ਦੇ ਪੈਰੀ ਡਿੱਗਣ ਤੱਕ ਆਉਂਦੇ ਆ। ਹੁਣ ਤਾਂ ਜੀ ਮੈਂ ਇਹੀ ਕਹਿੰਦੀ ਹਾਂ, ਝੰਡੇ 'ਚ ਡੰਡਾ ਰੱਖੋ, ਆਪਣਾ ਤਾਂ ਇਹੀ ਹੱਲ ਹੈਗਾ ਜੀ। ਨਾ ਤਾਂ ਆਪਣੀਆਂ ਮੰਗ, ਹਾਂ ਇਹ ਭਗਵੰਤ ਮਾਨ ਦੇਊਗਾ ਲਾਲਚ ਜ਼ਰੂਰ ਆ, ਪਰ ਲਾਲਚ 'ਚ ਨਾ ਆਏ, ਲਾਲ ਇਹ ਆਪਦੀਆਂ ਵੋਟਾਂ ਮਾਰੇ ਲਾਲਚ ਸਾਨੂੰ ਦੇਊਗਾ ਜੀ, ਪਰ ਕੰਮ ਹੱਲ ਨਹੀਂ ਸਾਡਾ ਹਜੇ ਤੱਕ ਕਿਸੇ ਨੇ ਵੀ ਕੀਤਾ ਗਾ। ਨਾ ਹੱਲ ਪਹਿਲਾਂ ਸਰਕਾਰਾਂ ਨੇ ਕੀਤੇ, ਨਾ ਹੱਲ ਹੋਣ ਦੀਆਂ ਸਰਕਾਰਾਂ ਨੇ। ਅਸੀਂ ਚੱਲ ਅਸੀਂ ਕਹਿੰਦੇ ਹਾਂ ਜੇ ਇਹ ਕਰਦਾ ਨਾ, ਫਿਰ ਸਾਡੀਆਂ ਜਵਾਕਾਂ ਜਿਹੜੇ ਪਲੱਸ ਟੂ ਕੀਤੀ, ਬੀ ਏ ਕੀਤੀ, ਖੇਤਾਂ ਦੇ ਵਿੱਚ ਰੁਲਦੇ, ਉਹਨਾਂ ਨੂੰ ਨੌਕਰੀਆਂ ਦੇਣ, ਮੰਨਾਂਗੇ ਤੇ ਤਾਂ। ਇਹ ਝੂਠੀ ਸਰਕਾਰ ਆ ਗੀ, ਘਟੀਆ ਸਰਕਾਰ ਹੈਗੀ ਇਹ, ਕੋਈ ਨਹੀਂ ਕਿਸੇ ਦੇ ਵੀ ਕੋਈ ਵੀ ਹੱਲ ਕਰਦੀ ਗੀ। ਮਤਲਬੀ ਆ ਸਾਰੇ, ਵੋਟਾਂ ਵੇਲੇ ਹੀ ਬੋਲਦੇ ਹੈਗੇ, ਨਹੀਂ ਤਾਂ ਨਹੀਂ ਬੋਲਦੇ ਗੇ।
ਲਾਲਚ ਦਾ ਕਿਵੇਂ ਕਰੋਗੇ? ਜੇਕਰ ਲਾਲਚ ਦੇ ਤਾਂ ਫਿਰ ਵੋਟਾਂ ਪਾਓਗੇ?
ਨਹੀਂ ਪਾਉਂਦੇ ਜੀ, ਨਾ ਸਾਨੂੰ ਕੋਈ ਹਜ਼ਾਰ ਦਾ ਲਾਲਚ ਨਹੀਂ, ਨਹੀਂ ਪਾਉਣਾ ਗਾ।
ਪਾਉਣਾ ਨਹੀਂ ਵੋਟਾਂ।
ਹਾਂ, ਨਹੀਂ ਪਾਉਣੀ ਅਸੀਂ।
ਕਿਹਨੂੰ ਵੋਟ?
ਨਹੀਂ, ਹਾਂ।
ਕਿਸੇ ਨੇ ਨਹੀਂ ਵੋਟ ਪਾਉਣਾ, ਕਿਸੇ ਨੇ ਨਹੀਂ ਵੋਟ ਪਾਉਣਾ ਸੀ, ਨਹੀਂ ਪਾਉਣਾ ਵੋਟ।
ਇਹਨੂੰ ਨਹੀਂ ਪਾਉਣਾ,
ਐਸੇ ਵੋਟ ਆਏ ਨਹੀਂ ਪਾਉਣਾ। ਜੇ ਸਾਡੇ ਕੱਚੇ ਘਰ ਆ ਤਾਂ ਉਹ ਕਹਿੰਦੇ ਸੌ ਦੇ ਇੱਕ ਜਣੇ ਨੂੰ, ਜਿਹੜਾ ਕੋਈ ਮਰਿਆ ਹੋਊਗਾ ਉਹਨੂੰ ਪਾਉਣਗੇ ਤੇ ਜਿਉਂਦੇ ਨਹੀਂ ਪਾਉਣਾ, ਤਾਂ ਸਾਨੂੰ ਕੀ ਲੋੜ ਆ ਵੋਟਾਂ ਪਾਉਣ ਦੇ?
ਸਾਡੇ ਘਰ ਕੰਧਾਂ ਕੋਲੇ ਡਿੱਗੇ ਪਏ ਆ, ਸਭ ਕੁਛ ਹੋਇਆ, ਲੈਟਰੀਨ ਸਾਡੇ ਘਰੇ ਨਹੀਂ, ਕੁਛ ਨਹੀਂ ਚੱਜ ਨਾਲ।
ਹੈਂ,
ਅੱਜ ਤਾਈਂ ਮੈਂ ਸੱਠ ਸੱਤਰ ਸਾਲ ਦੀ, ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ, ਪਾਉਣੀ ਨਹੀਂ, ਜਮਾਂ ਨਹੀਂ ਪਾਉਣੀ ਮੈਂ ਤਾਂ।
ਪਾਉਣੀ ਨਹੀਂ ਹੁਣ ਵੋਟ। ਫਿਰ ਤਾਂ ਸੌਖਾ ਹੋ ਜੂ ਉਹਨਾਂ ਨੂੰ, ਆਪਦੇ ਆਪਦੇ ਬੰਦੇ ਵੋਟਾਂ ਪਾ ਲਿਆ ਕਰਨਗੇ, ਸਰਕਾਰ ਬਣ।
ਤੇ ਫਿਰ ਜੀਤਣ ਨਹੀਂ ਤਾਂ ਫਿਰ ਜੀਤਣਗੇ ਫੇਰ ਹੀ ਆ, ਜਿਹੜਾ ਜਨਤਾ ਤੇਰੇ ਵਰਗਾ ਪੱਤਰਕਾਰ ਆ।
ਇਹ ਗਰੀਬ ਨਾਲ ਹੀ ਬਣਦੀ ਆ, ਇਹ ਗਰੀਬ ਨਾਲ ਹੀ ਬਣਦੀ ਆ, ਸਾਡੇ ਨਾਲ ਹੀ ਵੋਟਾਂ ਪੈਂਦੀਆਂ, ਇਹ ਸਾਡੇ ਨਾਲ ਸਰਕਾਰ ਬਣਦੀ ਆ, ਸਾਡੇ ਨਾਲ ਸਰਪੰਚ ਬਣਦੇ ਆ।
ਤੇ ਫਿਰ ਸੁਣਦੇ ਨਹੀਂ ਬਾਅਦ 'ਚ।
ਹਾਂ, ਨਹੀਂ ਸੁਣਦੇ।
ਕੋਈ ਨਹੀਂ ਸੁਣਦੇ ਜੀ, ਵੋਟਾਂ ਵੇਲੇ ਹੀ ਸੁਣਦੇ ਆ, ਬਾਅਦ 'ਚ ਕੋਈ ਨਹੀਂ ਸਾਡੀ ਕੋਈ ਸੁਣਦਾ ਗਾ ਜੀ। ਜਦੋਂ ਵੋਟਾਂ ਲੈਣੀਆਂ ਹੁੰਦੇ ਨਾ ਉਦੋਂ ਤਾਂ ਜੀ ਜੀ ਕਰਦੇ ਆ ਜੀ। ਅਸੀਂ ਦਿਨ ਰਾਤ ਇੱਕ ਕਰਤਾ ਸੀ ਵੋਟਾਂ ਪਿੱਛੇ ਜੀ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈਗੀ ਜੀ।
ਜਥੇਬੰਦੀ ਵਾਲੇ ਤਾਂ ਕਹਿੰਦੇ ਵੋਟਾਂ ਵਾਲਿਆਂ ਦੇ ਵਿੱਚ ਜਾਂਦੇ ਹੀ ਨਹੀਂ, ਤੁਸੀਂ ਜਾਂਦੇ ਹੋ।
ਮੈਂ ਫਿਰ ਕੀ ਕਰਾਂ ਜੀ, ਮੇਰਾ ਹਸਬੈਂਡ ਜਾਂਦਾ ਸੀ, ਫਿਰ ਹਸਬੈਂਡ ਦੇ ਮਗਰ ਤਾਂ ਜਾਣਾ ਹੀ ਪੈਂਦਾ ਸੀਗਾ ਜੀ। ਫਿਰ ਉਹ ਗਏ ਸੀ, ਉਹਨਾਂ ਦੇ ਮਗਰ ਗਏ ਸੀ, ਪਰ ਮੈਂ ਮੈਨੂੰ ਬਹੁਤ ਲਾਲਚ ਦਿੱਤਾ, ਤੂੰ ਮੈਂਬਰ ਬਣ ਜਾ, ਤੂੰ ਐਂ ਕਰਾਂਗੇ, ਤੂੰ ਸਿੱਧੀ ਜਿੱਤੀ ਆ, ਪਰ ਮੈਂ ਨਹੀਂ, ਮੈਨੂੰ ਕਿਹਾ ਸੀ ਯੂਨੀਅਨ ਵਾਲੇ ਮੈਨੂੰ ਨਹੀਂ ਮੁੜ ਕੇ ਬਾਹਰ ਕੱਢ ਦੇਣਗੇ ਹੁਣ, ਕਿਉਂਕਿ ਮੇਰੀ ਤਾਂ ਠੁੱਕ ਬਣੀ ਹੋਈ ਇਹਨਾਂ ਦੇ ਨਾਲ, ਜਦੋਂ ਮੈਂ ਸਾਦੀ ਮੇਰੇ ਨਾਲ ਖੜ੍ਹਦੇ ਵਿਚਾਰੇ। ਪਰ ਹੁਣ ਨਹੀਂ, ਬਹੁਤ ਜ਼ਿਆਦਾ ਮੇਰੇ ਵੀਰਿਆਂ ਗੁਰਪਾਲ ਸਿੰਘ ਨੰਗਲ ਨੇ ਮੇਰਾ ਬਹੁਤ ਹੈਲਪ ਕੀਤੀ ਹੈਗੀ। ਮੇਰੇ ਕੀ ਭਰਜਾਈ ਦਾਖਲ ਹੋ ਗਈ ਸੀ, ਗੋਲੀ ਰਿਐਕਸ਼ਨ ਕਰ ਗਈ ਸੀ, ਉਹ ਤੀਹ ਹਜ਼ਾਰ ਰੁਪਈਆ ਖਰਚਾ, ਡਾਕਟਰ ਮੰਨਦਾ ਨਹੀਂ ਸੀ, ਮੇਰੇ ਵੀਰਾਂ ਨਾਲ ਮੇਰੇ ਖੜ੍ਹਿਆ, ਉਹ ਮੇਰਾ ਹੱਲ ਕੀਤਾ। ਫਿਰ ਦੂਜੀ ਗੱਲ ਇਹ ਵੀ ਮੇਰਾ ਦਸ ਹਜ਼ਾਰ ਰੁਪਈਆ ਸਾਡੇ ਪਿੰਡ ਦੇ ਭਾਈ ਨੇ ਕਢਾ ਲਿਆ ਸੀਗਾ, ਤਨਖਾਹ ਆਈ ਹੋਈ ਸੀਗੀ, ਮੈਨੂੰ ਕਹਿੰਦਾ ਤੇਰੇ ਖਾਤੇ 'ਚੋਂ ਪੈਸੇ ਹੈ ਨਹੀਂ, ਉਲਟੀ ਉਹਨੇ ਮੇਰੇ 'ਤੇ ਪਰਚਾ ਦਰਜ ਕਰਾਤਾ ਸੀ, ਉਹਨੇ ਮੇਰਾ ਉਹ ਹੱਲ ਕੀਤਾ। ਤੀਜੇ ਦੂਜੇ ਦਿਨ ਮੇਰੇ ਖਾਤੇ ਦੇ ਵਿੱਚ ਪੈਸੇ। ਮੈਂ ਵੀਰ ਗੁਰਪਾਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹਨੇ ਇੱਥੋਂ ਤੱਕ ਮੇਰੀ ਹੈਲਪ ਕਰਦਾ, ਜਦੋਂ ਵੀ ਮੈਂ ਸਾਦੀ ਹਾਂ ਨੰਗੇ ਪੈਰੀ ਭੱਜਦਾ ਗਾ। ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਕਿ ਜਦੋਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਉਦੋਂ ਤਾਂ ਤੁਹਾਡੇ ਘਰਾਂ ਦੇ ਵਿੱਚ ਆਉਂਦੀਆਂ, ਉਦੋਂ ਬਾਅਦ ਸਾਰ ਨਹੀਂ ਲੈਂਦੀਆਂ?
ਅਤੇ ਉਹ ਤਾਂ ਜੀ ਫਿਰ ਲੱਗੇ ਜਾਂਦੇ, ਜਦੋਂ ਤਾਂ ਸਰਕਾਰ ਨੇ ਵੋਟਾਂ ਲੈਣੀਆਂ ਸੀ ਜੀ ਉਦੋਂ ਤਾਂ ਸਾਰੇ ਆ ਕੇ ਖੜ੍ਹਦੇ ਆ, ਚਾਚੇ ਨੂੰ ਜਿਹੜਾ ਚਾਚਾ ਤਾਇਆ ਲੱਗਦਾ, ਜਵਾਕਾਂ ਨੂੰ ਵੀ ਪਿਆਰ ਦਿੰਦੇ ਆ ਵੀ ਆ ਜਾਓ
ਘਰਾਂ ਵਾਲਿਆਂ ਦੇ ਪਿੱਛੇ ਲੱਗ ਕੇ ਵੋਟਾਂ ਪਾਉਂਦੀਆਂ ਬੀਬੀਆਂ? ਮੈਨੂੰ ਇਹ ਦੱਸੋ ਪਹਿਲਾਂ।
ਜੀ। ਮੈਂ ਤਾਂ ਨਹੀਂ ਪਾਉਂਦੀ ਸੀਗੀ, ਮੈਂ ਤਾਂ ਅੜ ਜਾਂਦੀ ਸੀਗੀ ਵੀ ਮੈਂ ਤਾਂ ਨਹੀਂ। ਲਾਲਚ ਦਿੰਦੇ ਸੀ ਦੋ ਦੋ ਹਜ਼ਾਰ ਰੁਪਈਏ ਦੇ ਵਿੱਚ ਵਿਕਦੇ ਆ ਲੋਕੀ, ਬਹੁਤ ਜ਼ਿਆਦਾ ਵਿਕੇ ਆਗੇ, ਪਰ ਆਪਾਂ ਤਾਂ ਇੱਕ ਰੁਪਈਆ ਨਹੀਂ ਕਿਸੇ ਤੋਂ ਵੀ ਲਿਆ ਜੀ। ਜਦੋਂ ਜਦੋਂ ਹੱਲ ਕਰਨਾ ਤਾਂ ਊਂ ਕਰੋ, ਅਸੀਂ ਕਾਹਤੋਂ ਵਿਕ ਗਏ ਦੋ ਹਜ਼ਾਰ ਰੁਪਈਏ 'ਚ? ਦੇਣਾ ਤਾਂ ਦਸ ਦਸ ਹਜ਼ਾਰ ਰੁਪਈਆ, ਜੋ ਬਾਰਾਂ ਬਾਰਾਂ ਦਿਓ ਫੇਰ ਹੀ ਬੰਦਾ ਵਿਕੇ। ਦੋ ਦੋ ਹਜ਼ਾਰ ਰੁਪਈਏ ਪਿੱਛੇ ਕੀ ਵਿਕਣਾ ਸੀ? ਅਸੀਂ ਤਾਂ ਨਹੀਂ ਵਿਕਣਾ ਜੀ। ਹਾਂਜੀ।
ਤੇ ਮਾਤਾ, ਜੇ ਘਰ ਵਾਲੇ ਨੇ ਕਹਿਤਾ ਵੋਟ ਪਾ ਦੇ ਤੇ ਘਰ ਵਾਲੇ ਨੂੰ ਬੋਤਲ ਦੇਤੀ, ਫੇਰ ਕਿਵੇਂ?
ਘਰ ਵਾਲਾ ਹੈ ਹੀ ਨਹੀਂ ਮੇਰੇ।
ਕੀ ਲੱਗਦਾ ਤੁਹਾਨੂੰ, ਵੋਟ ਪਾਉਂਗੇ ਤੁਸੀਂ?
ਇੱਕ ਦਿਨ ਸਾਡੇ ਪਿੰਡ ਆਏ, ਅਥੀ ਸੈਕਟਰੀ ਆਇਆ, ਥੋੜ੍ਹੇ ਦਿਨਾਂ ਦੀ ਗੱਲ ਆ, ਤੇ ਅਸੀਂ ਕਿਹਾ, ਉਹ ਕਹਿੰਦੇ ਦੱਸੋ ਜਿਹਦੇ ਕੱਚੇ ਘਰ ਆ ਤੇ ਹੱਥ ਚੱਕੋ। ਅਸੀਂ ਹੱਥ ਚੱਕ ਲਏ। ਮੈਂ ਕਿਹਾ ਵੀਰ ਜੀ ਸਾਡੇ ਤਾਂ ਆਏਂ ਹੀ ਆ, ਕੱਚੇ ਕੰਧ ਹੈਗੇ ਆ, ਕੌੜੇ ਕੱਚੇ ਆ, ਤੇ ਸਾਡਾ ਫਾਰਮ ਭਰਾ ਦਿਓ। ਉਹ ਕਹਿੰਦੇ ਕਿਹੋ ਜਿਹੀ ਆ ਤੁਹਾਡਾ ਘਰ? ਮੈਂ ਕਹਿੰਦੀ ਇਹੋ ਜਿਹੀ ਕੰਧ ਕੱਢੀ ਆ। ਕਹਿੰਦਾ ਫਿਰ ਤੁਹਾਡਾ ਘਰ ਹੀ ਨਹੀਂ ਬਣਨਾ। ਹੈਂ, ਤਾਂ ਅਸੀਂ ਕੀ ਕਰਨਾ ਸੀ ਕਿਸੇ ਨੂੰ ਵੋਟ ਪਾ ਕੇ ਜੇ ਸਾਡਾ ਘਰ ਹੀ ਨਹੀਂ ਬਣਨਾ?
ਉਹੀ ਦਸ ਘਰ ਦੇ ਅਸੀਂ ਝਾੜੂ ਪੋਚਾ ਲਾ ਕੇ ਆਪਦੇ ਕੋਠੀ ਪਾ ਲਵਾਂਗੇ, ਤੇ ਵੋਟ ਕਾਹਤੋਂ ਪਾਈਏ?